ਪਿੰਡ ਆਲਮਪੁਰ ਮੰਦਰਾਂ ਵਿਖੇ ਗਲੀ ਦੇ ਝਗੜੇ ਨੂੰ ਲੈ ਕੇ ਕੁੱਟਮਾਰ ਦੌਰਾਨ ਆਪਣੀ ਨੂੰਹ ਨੂੰ ਛੁਡਾਉਣ ਗਈ ਸੱਸ ਨਸੀਬ ਕੌਰ ਦਾ ਧਰਤੀ ਨਾਲ ਪਟਕ ਕੇ ਦੋ ਔਰਤਾਂ ਸਮੇਤ ਚਾਰ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਜਿਸ ਤੇ ਪੁਲਿਸ ਨੇ ਐਸਐਸਪੀ ਮਾਨਸਾ ਭਾਗੀਰਥ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਐਚਓ ਪ੍ਰਵੀਨ ਕੁਮਾਰ ਦੀ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ, ਜਿਸ ਵਿੱਚ ਕੁਝ ਘੰਟਿਆਂ ਵਿੱਚ ਹੀ ਘਟਨਾ ਨੂੰ ਅੰਜਾਮ ਦੇਣ ਵਾਲੇ ਸੁਖਪਾਲ ਕੌਰ, ਕਰਮਜੀਤ ਕੌਰ, ਬਲਤੇਜ ਸਿੰਘ, ਬਿੰਦਰ ਸਿੰਘ ਨੂੰ ਪਿੰਡ ਚੋਟੀਆਂ ਜ਼ਿਲ੍ਹਾ ਸੰਗਰੂਰ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਇਸ ਮੌਕੇ ਡੀਐਸਪੀ ਬੁਢਲਾਡਾ ਗਮਦੂਰ ਸਿੰਘ ਚਹਿਲ ਵੱਲੋਂ ਸੱਦੀ ਪ੍ਰੈਸ ਕਾਨਫਰੰਸ ਦੌਰਾਨ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ।
ਮਿਤੀ ਤੀਹ ਨੌ ਚੌਵੀ ਨੂੰ ਆਲਮਪੁਰ ਮੰਦਰਾਂ ਵਿੱਚ ਜਿਹੜਾ ਹੈਗਾ ਨਸੀਬ ਕੌਰ ਲੇਡੀ ਦਾ ਦ- ਅਹ ਕਤਲ ਹੋ ਗਿਆ ਸੀਗਾ, ਜਿਹੜਾ ਉਹਦੇ ਘਰ ਵਾਲਾ ਬਾਬਾ ਸਿੰਘ ਦੇ ਬਿਆਨ ਤੇ ਪਰਚਾ ਦਰਜ ਕੀਤਾ ਇੱਕ ਸੌ ਚੌਵੀ ਨੰਬਰ ਮੁਕੱਦਮਾ ਨੰਬਰ ਇੱਕ ਸੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਤੇਤੀ ਬੀਐਨਐਸ ਦੇ ਤਹਿਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸੀਗਾ, ਜਿਹੜਾ ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਨੰਬਰ ਇੱਕ ਸੁਖਪਾਲ ਕੌਰ, ਨੰਬਰ ਦੋ ਕਰਮਜੀਤ ਕੌਰ, ਬਲਜ- ਬਲਤੇਜ ਸਿੰਘ, ਪਿੰਦਰ ਸਿੰਘ। ਚਾਰਾਂ ਦੋਸ਼ੀਆਂ ਨੂੰ ਅਸੀਂ ਕੱਲ੍ਹ ਜਿਹੜਾ ਪਿੰਡ ਚੋਟੀਆਂ ਤੋਂ ਅਸੀਂ ਗ੍ਰਿਫਤਾਰ ਕਰ ਲਿਆ। ਦੋਨੇ ਘਰ ਹੈਗੇ ਗੁਆਂਢੀ ਹੈਗੇ ਆਪਸ ਵਿੱਚ ਹੀ। ਇਹਨਾਂ ਜਿਹੜੇ ਆ ਦੋਸ਼ੀ ਬੰਦੇ ਆ, ਇਹਨਾਂ ਨੇ ਜਿਹੜੀ ਕੰਧ ਹੈ ਟੇ- ਥੋੜ੍ਹੇ ਟੇਢੇ ਟੇਢੀ ਕਰਕੇ ਕੱਢੀ ਹੋਈ ਸੀ। ਇਹਨਾਂ ਨੇ ਪਹਿਲਾਂ ਵੀ ਇੱਕ ਦੋ ਵਾਰ ਇਹਨੂੰ ਲਾਂਭਾ ਦਿੱਤਾ ਸੀਗਾ ਵੀ ਆਪਦੀ ਜਿਹੜੀ ਕੰਧ ਹੈ ਸਿੱਧੀ ਕਰਕੇ ਕੱਢ ਲਓ, ਤੇ ਪਰ ਇਹਨਾਂ ਨੇ ਨਹੀਂ ਇਹਨਾਂ ਦੀ ਗੱਲ ਸੁਣੀ। ਮਿਤੀ ਤੀਹ ਨੌ ਨੂੰ ਜਿਹੜਾ ਇਹਨਾਂ ਦਾ ਬੇਟਾ ਰਣਜੀਤ ਸਿੰਘ ਹੈ ਮਦਈਆਂ ਦਾ, ਉਹਨੇ ਲਾਂਭਾ ਦਿੱਤਾ ਉਹਨਾਂ ਨੂੰ ਵੀ ਇਹਨੂੰ ਠੀਕ ਕਰ ਅਹ ਕੰਧ ਸਿੱਧੀ ਕਰਕੇ ਕੱਢ ਲਓ, ਸਾਨੂੰ ਪ੍ਰੋਬਲਮ ਆਉਂਦੀ ਲੰਘਣ ਵਿੱਚ। ਇਹਨਾਂ ਦੇ ਵਿੱਚ ਜਿਹੜੀ ਸੁਖਪਾਲ ਕੌਰ ਹੈ ਤੇ ਇਹਦੀ ਦਰਾਣੀ ਦੇ ਜਿਹੜੇ ਦਿਓਰ ਨੇਗੇ, ਇਹਨਾਂ ਨੇ ਉਹਦੀ ਘਰ ਵਾਲੀ ਨੂੰ ਜਿਹੜਾ ਫੜ ਕੇ ਵਾਲਾਂ ਤੋਂ ਕੁੱਟਣ ਲੱਗ ਗਏ। ਇਹ ਜਿਹੜੀ ਨਸੀਬ ਕੌਰ ਹੈ, ਇਹ ਛੁਡਾਉਣ ਆਈ ਸੀ। ਉਹਨਾਂ ਨੇ ਉਦੋਂ ਉਹਨੂੰ ਛੱਡ ਕੇ ਜਿਹੜਾ ਇਹਦੇ ਵਾਲ ਫੜ ਕੇ ਬਾਹਰ ਗਲੀ ਦੇ ਵਿੱਚ ਪੱਕੀ ਜਗ੍ਹਾ ਤੇ ਉਹਦੇ ਸਿਰ ਮਾਰਿਆ, ਜਿਸ ਕਰਕੇ ਉਹਦੀ ਮੌਤ, ਉਹਨੂੰ ਛੱਡ ਕੇ ਲੋਕਾਂ ਨੇ ਛੁਡਵਾ ਦਿੱਤਾ ਉਹਨੂੰ ਤੇ ਮੌਕੇ ਤੋਂ ਇਹ ਭੱਜ ਗਏ। ਬਾਅਦ ਦੇ ਵਿੱਚ ਹਸਪਤਾਲ ਜਾਂਦੇ ਉਹਦੀ ਮੌਤ ਹੋ ਗਈ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।